ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਆਰੇ ਦੀਆਂ ਫਲੀਆਂ ਦੀ ਸਬਜ਼ੀ ਬਣਾਵਾਂਗੇ। ਗੁਆਰੇ ਦੀਆਂ ਫਲੀਆਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਚਲੋ ਜੀ, ਆਪਾਂ ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇਹ ਸਬਜ਼ੀ ਬਣਾਉਣ ਦੇ ਲਈ ਇੱਥੇ ਮੈਂ ਗੁਆਰੇ ਦੀਆਂ ਫਲੀਆਂ ਲਈਆਂ ਨੇ। ਗੁਆਰੇ ਦੀਆਂ ਫਲੀਆਂ ਬਣਾਉਣ ਦੇ ਲਈ ਆਪਾਂ ਇਸ ਤਰੀਕੇ ਦੀਆਂ ਕੱਚੀਆਂ ਕੱਚੀਆਂ ਗੁਆਰੇ ਦੀਆਂ ਫਲੀਆਂ ਲਵਾਂਗੇ। ਕਈ ਵਾਰ ਫਲੀਆਂ ਥੋੜ੍ਹੀਆਂ ਜਿਹੀਆਂ ਪੱਕ ਜਾਂਦੀਆਂ ਨੇ, ਉਹਨਾਂ ਦੀ ਸਬਜ਼ੀ ਵਧੀਆ ਨਹੀਂ ਬਣਦੀ, ਇਸ ਲਈ ਆਪਾਂ ਕੱਚੀਆਂ ਕੱਚੀਆਂ ਗੁਆਰੇ ਦੀਆਂ ਫਲੀਆਂ ਲਵਾਂਗੇ। ਫਲੀਆਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਅੱਗੋਂ ਤੇ ਪਿੱਛੋਂ ਥੋੜ੍ਹਾ ਜਿਹਾ ਡੁੰਗ ਲਵਾਂਗੇ ਜਾਂ ਕੱਟ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਹ ਫਲੀਆਂ ਦੇ ਥੋੜ੍ਹੇ ਸਖਤ ਜਿਹੇ ਹਿੱਸੇ ਹੁੰਦੇ ਨੇ, ਇਹਨਾਂ ਨੂੰ ਕੱਟ ਦੇਵਾਂਗੇ ਤੇ ਸਬਜ਼ੀ ਵਧੀਆ ਬਣ ਕੇ ਤਿਆਰ ਹੋਏਗੀ। ਇੱਥੇ ਮੈਂ 500 ਗ੍ਰਾਮ ਫਲੀਆਂ ਲਈਆਂ ਨੇ। ਆਪਾਂ ਜਿੰਨੀ ਕੁ ਸਬਜ਼ੀ ਬਣਾਉਣੀ ਹੋਏਗੀ, ਉਸ ਹਿਸਾਬ ਨਾਲ ਫਲੀਆਂ ਲੈ ਲਵਾਂਗੇ। ਗੁਆਰੇ ਦੀਆਂ ਫਲੀਆਂ ਦੀ sukisabji ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਮੈਂ ਸਾਰੀਆਂ ਫਲੀਆਂ ਨੂੰ ਕੱਟ ਕੇ ਸਾਫ਼ ਕਰ ਲਵਾਂਗੀ। ਹੁਣ ਮੈਂ ਫਲੀਆਂ ਨੂੰ ਸਾਫ਼ ਕਰ ਲਿਆ ਹੈ। ਹੁਣ ਆਪਾਂ ਫਲੀਆਂ ਨੂੰ ਕੱਟ ਲਵਾਂਗੇ। ਹੁਣ ਆਪਾਂ ਫਲੀਆਂ ਨੂੰ ਛੋਟੇ-ਛੋਟੇ ਪੀਸਿਸ ਦੇ ਵਿੱਚ ਕੱਟ ਲਵਾਂਗੇ। ਆਪਾਂ ਫਲੀਆਂ ਨੂੰ ਥੋੜ੍ਹੇ ਜਿਹੇ ਮੋਟੇ ਜਾਂ ਵੱਡੇ ਟੁਕੜਿਆਂ ਦੇ ਵਿੱਚ ਵੀ ਕੱਟ ਸਕਦੇ ਹਾਂ, ਪਰ ਮੈਂ ਅੱਜ ਇਸ ਤਰੀਕੇ ਦੇ ਨਾਲ ਥੋੜ੍ਹਾ ਬਰੀਕ ਬਰੀਕ ਕੱਟ ਕੇ ਬਣਾਵਾਂਗੀ ਇਹ ਸਬਜ਼ੀ ਨੂੰ। ਇਸ ਤਰੀਕੇ ਦੇ ਨਾਲ ਆਪਾਂ ਬਰੀਕ ਬਰੀਕ ਕੱਟ ਲਵਾਂਗੇ ਸਬਜ਼ੀ ਨੂੰ ਤੇ ਫਲੀਆਂ ਦੇ ਅੰਦਰ ਤੱਕ ਸਬਜ਼ੀ ਦੇ ਵਿੱਚ ਨਮਕ ਵਗੈਰਾ ਸਭ ਮਸਾਲੇ ਚਲੇ ਜਾਣਗੇ ਤੇ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਹ ਸਬਜ਼ੀ ਨੂੰ ਆਪਾਂ ਟਿਫਿਨ ਦੇ ਵਿੱਚ ਵੀ ਦੇ ਸਕਦੇ ਹਾਂ। ਇਹ ਫਲੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਥੋੜ੍ਹੀਆਂ ਜਿਹੀਆਂ ਵੱਡੀਆਂ ਵੀ ਹੁੰਦੀਆਂ ਨੇ ਤੇ ਇੱਕ ਫਲੀਆਂ ਥੋੜ੍ਹੀਆਂ ਜਿਹੀਆਂ ਛੋਟੀਆਂ ਹੁੰਦੀਆਂ ਨੇ। ਆਪਾਂ ਛੋਟੀਆਂ ਵਾਲੀਆਂ ਫਲੀਆਂ ਲਈਆਂ ਨੇ। ਇਹ ਛੋਟੀਆਂ ਫਲੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਇਸ ਦੇ ਲਈ ਆਪਾਂ ਛੋਟੀਆਂ ਫਲੀਆਂ ਲਈਆਂ ਨੇ।
ਇਹ ਸਬਜ਼ੀ ਜ਼ਿਆਦਾਤਰ ਗਰਮੀਆਂ ਦੇ ਵਿੱਚ ਮਿਲਦੀ ਹੈ। ਹੁਣ ਆਪਾਂ ਇਹ ਸਬਜ਼ੀ ਨੂੰ ਕੱਟ ਲਵਾਂਗੇ। ਸਬਜ਼ੀ ਨੂੰ ਕੱਟਣ ਤੋਂ ਬਾਅਦ ਆਪਾਂ ਇੱਥੇ ਥੋੜ੍ਹੇ ਜਿਹੇ ਪਿਆਜ਼ ਲਏ ਨੇ ਤੇ 4 ਹਰੀਆਂ ਮਿਰਚਾਂ ਲਈਆਂ ਨੇ। ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਹਰੀਆਂ ਮਿਰਚਾਂ ਲਵਾਂਗੇ। ਥੋੜ੍ਹੀ ਜਿਹੀ ਲਸਣ ਲਵਾਂਗੇ। ਪਿਆਜ਼ ਆਪਾਂ ਦੋ ਸਾਈਡਾਂ ਤੇ ਇਸ ਲਈ ਲਏ ਨੇ ਕਿਉਂਕਿ ਥੋੜ੍ਹੇ ਜਿਹੇ ਪਿਆਜ਼ ਆਪਾਂ ਕੱਟ ਕੇ ਪਾਵਾਂਗੇ ਸਬਜ਼ੀ ਦੇ ਵਿੱਚ ਤੇ ਥੋੜ੍ਹੇ ਜਿਹੇ ਪਿਆਜ਼ ਆਪਾਂ ਪੀਸ ਕੇ ਪਾਵਾਂਗੇ ਸਬਜ਼ੀ ਦੇ ਵਿੱਚ। ਇਸ ਦੇ ਨਾਲ ਸਬਜ਼ੀ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਟੇਸਟੀ ਬਣੇਗੀ। ਹੁਣ ਆਪਾਂ ਪਿਆਜ਼ ਨੂੰ ਛਿੱਲ ਲਵਾਂਗੇ। ਪਿਆਜ਼ ਨੂੰ ਆਪਾਂ ਕੱਟ ਕੇ ਵੀ ਪਾਵਾਂਗੇ ਤੇ ਪੀਸ ਕੇ ਵੀ ਪਾਵਾਂਗੇ। ਇਸ ਦੇ ਨਾਲ ਸਬਜ਼ੀ ਦੇ ਵਿੱਚ ਪਿਆਜ਼ ਦਾ ਬਹੁਤ ਵਧੀਆ ਟੇਸਟ ਆਏਗਾ ਤੇ ਸਬਜ਼ੀ ਵਧੀਆ ਬਣ ਕੇ ਤਿਆਰ ਹੋਏਗੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਪਿਆਜ਼ ਨੂੰ ਆਪਾਂ ਛਿੱਲ ਲਵਾਂਗੇ। ਇਸ ਤਰੀਕੇ ਦੀਆਂ ਹਰੀਆਂ ਸਬਜ਼ੀਆਂ ਆਪਾਂ ਨੂੰ ਖਾਣੀਆਂ ਚਾਹੀਦੀਆਂ ਨੇ, ਬਹੁਤ ਹੈਲਦੀ ਹੁੰਦੀਆਂ ਨੇ। ਪਿਆਜ਼ ਦੇ ਵਿੱਚੋਂ ਪਿਆਜ਼ ਦੇ ਇਸ ਸਖਤ ਜਿਹੇ ਹਿੱਸੇ ਨੂੰ ਆਪਾਂ ਚੰਗੀ ਤਰ੍ਹਾਂ ਕੱਢ ਦੇਵਾਂਗੇ। ਲਸਣ ਨੂੰ ਵੀ ਆਪਾਂ ਛਿੱਲ ਲਵਾਂਗੇ। ਫਲੀਆਂ ਦੀ ਸਬਜ਼ੀ ਜ਼ਿਆਦਾਤਰ ਗਰਮੀ ਦੇ ਵਿੱਚ ਬਣਦੀ ਹੈ ਕਿਉਂਕਿ ਫਲੀਆਂ ਜ਼ਿਆਦਾਤਰ ਗਰਮੀ ਦੇ ਵਿੱਚ ਹੀ ਆਉਂਦੀਆਂ ਨੇ ਤੇ ਗੁਆਰੇ ਦੀਆਂ ਫਲੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਰੋਟੀ ਜਾਂ ਪਰੌਂਠੇ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਹੁਣ ਆਪਾਂ ਸਾਰੀ ਸਬਜ਼ੀ ਨੂੰ ਇੱਕ ਵਾਰ ਥੋੜ੍ਹਾ ਥੋੜ੍ਹਾ ਕੱਟ ਲਵਾਂਗੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੀ ਸਬਜ਼ੀ ਨੂੰ ਕੱਟ ਲਵਾਂਗੀ। ਹੁਣ ਮੈਂ ਸਾਰੀ ਸਬਜ਼ੀ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਸੀ।
ਪਿਆਜ਼ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਸੀ ਤੇ ਇਸ ਦੇ ਸਖਤ ਜਿਹੇ ਹਿੱਸੇ ਨੂੰ ਆਪਾਂ ਕੱਢ ਦੇਵਾਂਗੇ। ਤੇ ਇਸ ਮਸਾਲੇ ਦੇ ਵਿੱਚੋਂ ਕੁਝ ਕੁ ਚੀਜ਼ਾਂ ਨੂੰ, ਜਿਵੇਂ ਪਿਆਜ਼ ਵਗੈਰਾ ਨੂੰ ਆਪਾਂ ਪੀਸ ਲਵਾਂਗੇ ਤੇ ਬਾਕੀ ਪਿਆਜ਼ ਨੂੰ ਆਪਾਂ ਕੱਟ ਕੇ ਪਾਵਾਂਗੇ। ਲਸਣ ਤੇ ਹਰੀ ਮਿਰਚ ਨੂੰ ਵੀ ਪੀਸ ਲਵਾਂਗੇ। ਪਿਆਜ਼ ਨੂੰ ਆਪਾਂ ਲੰਬਾ ਲੰਬਾ ਤੇ ਪਤਲਾ ਪਤਲਾ ਕੱਟ ਕੇ ਪਾਵਾਂਗੇ, ਇਸ ਦੇ ਨਾਲ ਇਹ ਜਲਦੀ ਪੀਸਿਆ ਜਾਏਗਾ। ਸਾਰੇ ਪਿਆਜ਼ ਨੂੰ ਇਸ ਤਰੀਕੇ ਦੇ ਨਾਲ ਕੱਟ ਕੇ ਪਾਵਾਂਗੇ, ਪਤਲਾ ਪਤਲਾ ਤੇ ਲੰਬਾ ਲੰਬਾ। ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਵੈਸੇ ਤਾਂ ਗੁਆਰੇ ਦੀਆਂ ਫਲੀਆਂ ਨੂੰ ਬਣਾਉਣ ਦੇ ਅਲੱਗ-ਅਲੱਗ ਤਰੀਕੇ ਨੇ, ਪਰ ਅੱਜ ਆਪਾਂ ਇਹਨਾਂ ਫਲੀਆਂ ਨੂੰ ਪਿਆਜ਼ ਪਾ ਕੇ ਬਣਾਵਾਂਗੇ। ਇਸ ਤਰੀਕੇ ਦੇ ਨਾਲ ਥੋੜਾ ਦਰਦਰੇ ਜਿਹਾ ਪੀਸ ਕੇ ਤਿਆਰ ਕਰ ਲਵਾਂਗੇ ਪਿਆਜ਼ ਵਗੈਰਾ ਨੂੰ। ਇਸ ਦੇ ਨਾਲ ਤੜਕਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ। ਇਸ ਤਰੀਕੇ ਦੇ ਨਾਲ ਪਿਆਜ਼ ਪਾਉਣ ਦੇ ਨਾਲ ਸਬਜ਼ੀ ਗਾੜੀ ਗਾੜੀ ਮਸਾਲੇਦਾਰ ਵਧੀਆ ਬਣੇਗੀ। ਕੁਝ ਕੁ ਪਿਆਜ਼ ਮਸਾਲੇ ਦੇ ਵਿੱਚ ਆ ਜਾਣਗੇ ਤੇ ਕੁਝ ਕੁ ਪਿਆਜ਼ ਨੂੰ ਆਪਾਂ ਫਲੀਆਂ ਦੇ ਨਾਲ ਪਾਵਾਂਗੇ ਤੇ ਸਬਜ਼ੀ ਜੋ ਹੈ ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈ। ਅੱਜ ਆਪਾਂ ਇਹ ਸਬਜ਼ੀ ਨੂੰ ਕੁੱਕਰ ਦੇ ਵਿੱਚ ਬਣਾਵਾਂਗੇ। ਹੁਣ ਮੈਂ ਪਿਆਜ਼ ਨੂੰ ਪੀਸ ਲਿਆ ਹੈ, ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਇਹ ਬਚੇ ਹੋਏ ਪਿਆਜ਼ ਨੂੰ ਕੱਟ ਲਵਾਂਗੇ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ। ਜਿਸ ਤਰੀਕੇ ਨਾਲ ਆਪਾਂ ਫਲੀਆਂ ਨੂੰ ਕੱਟਿਆ ਸੀ, ਉਸੇ ਤਰੀਕੇ ਨਾਲ ਹੀ ਆਪਾਂ ਪਿਆਜ਼ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਫਲੀਆਂ ਦੀ ਸਬਜ਼ੀ ਬਣਾ ਕੇ ਦੇਖਿਓ ਜੀ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣੇਗੀ।
ਹੁਣ ਮੈਂ ਇਸੇ ਤਰ੍ਹਾਂ ਪਿਆਜ਼ ਨੂੰ ਕੱਟ ਲਵਾਂਗੀ ਤੇ ਬਾਕੀ ਚੀਜ਼ਾਂ ਨੂੰ ਪੀਸ ਲਵਾਂਗੀ। ਹੁਣ ਮੈਂ ਪਿਆਜ਼ ਨੂੰ ਕੱਟ ਲਿਆ ਹੈ, ਹਰੀਆਂ ਮਿਰਚਾਂ ਨੂੰ ਪੀਸ ਲਿਆ ਹੈ। ਜਿਸ ਤਰੀਕੇ ਦਾ ਆਪਾਂ ਪਹਿਲਾਂ ਪਿਆਜ਼ ਨੂੰ ਪੀਸਿਆ ਸੀ, ਉਸੇ ਤਰੀਕੇ ਦਾ ਦਰਦਰਾ ਜਿਹਾ ਹੀ ਸਭ ਨੂੰ ਪੀਸ ਲਵਾਂਗੇ, ਪਿਆਜ਼, ਹਰੀਆਂ ਮਿਰਚਾਂ ਵਗੈਰਾ ਨੂੰ। ਪਿਆਜ਼ ਨੂੰ ਵੀ ਮੈਂ ਪੀਸ ਲਿਆ ਹੈ, ਲਸਣ ਨੂੰ ਵੀ ਪੀਸ ਲਿਆ ਹੈ। ਇਸ ਦੇ ਵਿੱਚ ਥੋੜ੍ਹਾ ਜਿਹਾ ਪਿਆਜ਼ ਮਿਕਸ ਹੋ ਗਿਆ ਹੈ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਮੈਂ ਗੁਆਰੇ ਦੀਆਂ ਫਲੀਆਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ। ਇੱਕ ਚਮਚਾ ਅਦਰਕ ਲਸਣ ਦਾ ਪੇਸਟ ਪਾਵਾਂਗੇ ਸਬਜ਼ੀ ਦੇ ਵਿੱਚ। ਕੁੱਕਰ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਸਰ੍ਹੋਂ ਦੇ ਤੇਲ ਦੇ ਵਿੱਚ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਫਿਰ ਇਸ ਦੇ ਵਿੱਚ ਲਸਣ ਪਾਵਾਂਗੇ। ਲਸਣ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਫਿਰ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਪੀਸੇ ਹੋਏ ਪਿਆਜ਼ ਪਾਵਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪਿਆਜ਼ ਨੂੰ ਇਸ ਤਰੀਕੇ ਨਾਲ ਹੀ ਥੋੜ੍ਹੀ ਦੇਰ ਪਕਾ ਲਵਾਂਗੇ। ਤੜਕੇ ਦੇ ਵਿੱਚ ਆਪਾਂ ਅਦਰਕ ਲਸਣ ਦਾ ਪੇਸਟ ਵੀ ਪਾਇਆ ਸੀ ਜੀ, ਉਹ ਕਲਿੱਪ ਐਡ ਨਹੀਂ ਹੋ ਪਾਈ ਵੀਡੀਓ ਦੇ ਵਿੱਚ। ਪਿਆਜ਼ ਨੂੰ ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਇਸ ਦੇ ਵਿੱਚ ਗੁਆਰੇ ਦੀਆਂ ਫਲੀਆਂ ਪਾਵਾਂਗੇ। ਫਲੀਆਂ ਨੂੰ ਤੜਕੇ ਜਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਫਲੀਆਂ ਨੂੰ ਥੋੜ੍ਹੀ ਦੇਰ ਦੇ ਲਈ ਬਿਨਾਂ ਢਕੇ ਤੋਂ ਪਕਾ ਲਵਾਂਗੇ। ਹੁਣ ਆਪਾਂ ਫਲੀਆਂ ਨੂੰ ਇੱਕ ਵਾਰ ਹਿਲਾ ਲਵਾਂਗੇ।
ਹੁਣ ਆਪਾਂ ਫਲੀਆਂ ਨੂੰ ਥੋੜ੍ਹੀ ਦੇਰ ਹੋਰ ਇਸੇ ਤਰੀਕੇ ਨਾਲ ਹੀ ਬਿਨਾਂ ਢੱਕੇ ਤੋਂ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਹਲਦੀ ਪਾਊਡਰ ਪਾਵਾਂਗੇ। 2 ਚਮਚ ਹਲਦੀ ਪਾਊਡਰ ਪਾਵਾਂਗੇ। ਨਮਕ ਪਾਵਾਂਗੇ। ਨਮਕ ਸਵਾਦ ਅਨੁਸਾਰ ਪਾਵਾਂਗੇ। ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਫਲੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਸਬਜ਼ੀ ਦੇ ਵਿੱਚ ਕੱਟੇ ਹੋਏ ਪਿਆਜ਼ ਪਾਵਾਂਗੇ। ਪਿਆਜ਼ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਹ ਸੁੱਕੀ ਸਬਜ਼ੀ ਹੋਣ ਕਾਰਨ ਆਪਾਂ ਇਸ ਨੂੰ ਟਿਫਿਨ ਦੇ ਵਿੱਚ ਵੀ ਲੈ ਕੇ ਜਾ ਸਕਦੇ ਹਾਂ। ਸਬਜ਼ੀ ਨੂੰ ਇਸੇ ਤਰ੍ਹਾਂ ਬਿਨਾਂ ਢੱਕੇ ਤੋਂ ਪਕਾ ਲਵਾਂਗੇ। ਜੇਕਰ ਆਪਾਂ ਸਬਜ਼ੀ ਦੀ ਵਿਸਲ ਲਗਾਉਣੀ ਹੋਏਗੀ ਤਾਂ ਆਪਾਂ ਵਿਸਲ ਵੀ ਲਗਵਾ ਸਕਦੇ ਹਾਂ, ਪਰ ਇਸ ਤਰੀਕੇ ਦੇ ਨਾਲ ਸਬਜ਼ੀ ਨੂੰ ਪਕਾਉਣ ਦੇ ਨਾਲ ਫਲੀਆਂ ਦੀ ਤੇ ਸਬਜ਼ੀ ਦੀ ਰੋ ਸਮੈਲ ਚਲੀ ਜਾਏਗੀ। ਹੁਣ ਕੁਝ ਮਸਾਲੇ ਐਡ ਕਰਾਂਗੇ। 1 ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਵੀ ਪਾਈਆਂ ਨੇ। 1 ਚਮਚ ਗਰਮ ਮਸਾਲਾ ਪਾਵਾਂਗੇ। 1 ਚਮਚ ਧਨੀਆ ਪਾਊਡਰ ਪਾਵਾਂਗੇ। 1 ਚਮਚ ਹੋਰ ਗਰਮ ਮਸਾਲਾ ਪਾਵਾਂਗੇ। ਸਾਰੇ ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਪਕਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਭਾਫ ਤੇ ਪਕਾ ਲਵਾਂਗੇ। ਇਸ ਦੇ ਨਾਲ ਸਬਜ਼ੀ ਦੀ ਰੋ ਸਮੈਲ ਵੀ ਨਹੀਂ ਰਹੇਗੀ ਤੇ ਸਬਜ਼ੀ ਭਾਫ ਤੇ ਪੱਕ ਜਾਏਗੀ। ਜੇਕਰ ਆਪਾਂ ਵਿਸਲ ਲਗਾਉਣੀ ਹੋਏਗੀ ਤਾਂ ਆਪਾਂ ਵਿਸਲ ਲਗਾ ਕੇ ਵੀ ਸਬਜ਼ੀ ਨੂੰ ਪਕਾ ਸਕਦੇ ਹਾਂ। ਕਈ ਵਾਰ ਆਪਾਂ ਨੂੰ ਫਲੀਆਂ ਦੀ ਰੋ ਸਮੈਲ ਨਹੀਂ ਪਸੰਦ ਹੁੰਦੀ, ਤਾਂ ਆਪਾਂ ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਢੱਕ ਕੇ ਸਬਜ਼ੀ ਨੂੰ ਪਕਾ ਸਕਦੇ ਹਾਂ। ਹੁਣ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਜੇਕਰ ਆਪਾਂ ਕੜਾਹੀ ਦੇ ਵਿੱਚ ਪਕਾਵਾਂਗੇ ਤੇ ਸਬਜ਼ੀ ਜਲਦੀ ਨਹੀਂ ਪੱਕੇਗੀ। ਇਸ ਤਰੀਕੇ ਦੇ ਨਾਲ ਭਾਫ ਤੇ ਸਬਜ਼ੀ ਪੱਕ ਜਾਏਗੀ। ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਗਰਮ ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਸਬਜ਼ੀ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਇਹ ਸਬਜ਼ੀ ਨੂੰ ਆਪਾਂ ਲੰਚ ਜਾਂ ਡਿਨਰ ਦੇ ਵਿੱਚ ਕਿਸੇ ਵੀ ਟਾਈਮ ਬਣਾ ਸਕਦੇ ਹਾਂ। ਇਹ ਬਹੁਤ ਟੇਸਟੀ ਵੀ ਲੱਗਦੀ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਣੀ ਇਸ ਤਰੀਕੇ ਦੀ ਗੁਆਰੇ ਦੀਆਂ ਫਲੀਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ। ਵੀਡੀਓ ਪੂਰੀ ਦੇਖਣ ਦੇ ਲਈ ਧੰਨਵਾਦ ਜੀ।